ਸਰ ਸੌਦਾ ਨੁਕਸਾਨ ਬੜਾ ਹੋ ਗਿਆ ਜੀ 4 ਲੱਖ ਰੁਪਈਆ ਨਕਦੀ ਸੀ 4 ਲੱਖ ਲੱਗੇ ਨੇ ਸੀ ਸਰ ਬਾਕੀ 3 ਗੱਲ ਲੱਖ ਦੀ ਪਰਾਲੀ ਸੀ ਸਰ ਸਰ ਜੋ ਪੰਡਾ ਢਿੰਦਾ ਸਾਰਾ ਹੀ ਸਰ ਅੰਦਰ ਜੋ ਉਹਦੀ ਸਮਾਨ ਹੈ ਸਾਰਾ ਸੜ ਜਲ ਕੇ ਰਾਖ ਹੋ ਗਿਆ ਸਰ ਸਾਡੇ ਹੱਥ ਕੁਝ ਨਹੀਂ ਆਇਆ ਸਰ ਪੰਡਾਲੇ ਬਧੇਰੀ ਮਦਦ ਕੀਤੀ ਫਿਰ ਕੁਝ ਬਚਿਆ ਨਹੀਂ ਅੱਗ ਬੜੀ ਜ਼ੋਰ ਨਾਲ ਆਈ ਅਸੀਂ ਬੱਚੇ ਮਾਲ ਆਪਣੇ ਜਾਨਵਰ ਅਸੀਂ ਬੜੇ ਜ਼ੋਰ ਨਾਲ ਪੰਡਾਲੇ ਨੇ ਬਚਾਏ ਆ ਬੱਚੇ ਅਸੀਂ ਬੜੀ ਮੁਸ਼ਕਲ ਨਾਲ ਕੱਢੇ ਬਾਹਰ ਸਰ ਜਾਨ ਬਤਨ ਨੁਕਸਾਨ नहीं सर जानवर बच गए जानवर का नुकसान कोई है सर की मंगत है सर सरकार सर सामने ही गरीब बंदी है सर करुप एक हो गया सर सर मुझे सोनवास में भी कुछ भी है नहीं रात में सर सर मुझे मुझे सब कुछ नहीं तोड़ोगे